ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਵਿੱਚ ਤੁਸੀਂ ਭਗਤ ਕਬੀਰ ਜੀ ਤੇ ਇੱਕ ਵੈਸ਼ਿਆ ਦਾ ਕਿੱਸਾ ਸੁਣੋਗੇ। ਭਗਤ ਕਬੀਰ ਜੀ ਨਿਰਗੁਣ ਭਗਤੀ ਦੇ ਮਹਾਨ ਸੰਤ ਸਨ। ਉਹ ਸਾਰੀ ਜ਼ਿੰਦਗੀ ਯਾਤਰਾ ਕਰਦੇ ਰਹੇ, ਪਿੰਡ-ਪਿੰਡ ਜਾ ਕੇ ਸੱਚਾਈ ਦਾ ਸੁਨੇਹਾ ਦਿੰਦੇ ਰਹੇ। ਉਹਨਾਂ ਦੇ ਸ਼ਬਦਾਂ ਵਿੱਚ ਜਾਦੂ ਸੀ, ਉਹਨਾਂ ਦੇ ਵਿਚਾਰਾਂ ਵਿੱਚ ਗਹਿਰਾਈ ਸੀ ਅਤੇ ਉਹਨਾਂ ਦੀ ਦ੍ਰਿਸ਼ਟੀ ਵਿੱਚ ਉਹ ਰੂਹਾਨੀ ਜੋਤ ਸੀ ਜੋ ਆਮ ਮਨੁੱਖ ਵਿੱਚ ਵੀ ਆਤਮਾ ਦਾ ਪ੍ਰਕਾਸ਼ ਵੇਖ ਸਕਦੀ ਸੀ। ਇੱਕ ਦਿਨ ਭਗਤ ਕਬੀਰ ਜੀ ਇੱਕ ਪਿੰਡ ਪਹੁੰਚੇ। ਪਿੰਡ ਬਹੁਤ ਸੋਹਣਾ ਸੀ, ਖੇਤ ਹਰੇ ਭਰੇ ਸਨ, ਸ਼ਾਂਤੀ ਵਾਲਾ ਮਾਹੌਲ ਸੀ। ਪਰ ਜਿਵੇਂ ਹੀ ਭਗਤ ਕਬੀਰ ਜੀ ਉੱਥੇ ਰੁਕੇ, ਪਿੰਡ ਦੇ ਕੁਝ ਲੋਕ ਉਹਨਾਂ ਕੋਲ ਆਏ ਅਤੇ ਬੇਨਤੀ ਕਰਨ ਲੱਗੇ, ਸੰਤ ਜੀ, ਤੁਹਾਡੇ ਆਉਣ ਨਾਲ ਪਿੰਡ ਵਿੱਚ ਨਵੀਂ ਊਰਜਾ ਆਈ ਹੈ। ਤੁਹਾਡੀ ਕਿਰਪਾ ਨਾਲ ਸਾਡੀ ਜ਼ਿੰਦਗੀ ਸ਼ਾਂਤ ਅਤੇ ਸੁਖਮਈ ਹੋ ਗਈ ਹੈ। ਪਰ ਅਸੀਂ ਇੱਕ ਵੱਡੀ ਸਮੱਸਿਆ ਦਾ ਸਾਹਮਣਾ ਕਰ ਰਹੇ ਹਾਂ। ਇੱਥੇ ਇੱਕ ਇਸਤਰੀ ਰਹਿੰਦੀ ਹੈ ਜੋ ਵੈਸ਼ਿਆਵਿਰਤੀ ਕਰਦੀ ਹੈ। ਉਸ ਦੀ ਵਜ੍ਹਾ ਨਾਲ ਪਿੰਡ ਦਾ ਮਾਹੌਲ ਖਰਾਬ ਹੋ ਰਿਹਾ ਹੈ। ਅਸੀਂ ਉਸ ਨੂੰ ਬਹੁਤ ਵਾਰ ਸਮਝਾਇਆ ਕਿ ਜਾਂ ਤਾਂ ਉਹ ਇਹ ਪਾਪ ਦਾ ਕੰਮ ਛੱਡ ਦੇਵੇ ਜਾਂ ਪਿੰਡ ਛੱਡ ਕੇ ਚਲੀ ਜਾਵੇ, ਪਰ ਉਹ ਨਹੀਂ ਮੰਨਦੀ। ਕਈ ਵਾਰ ਤਾਂ ਮਨ ਕਰਦਾ ਹੈ ਕਿ ਉਸ ਦਾ ਘਰ ਹੀ ਸਾੜ ਦਈਏ। ਭਗਤ ਕਬੀਰ ਜੀ ਨੇ ਗੰਭੀਰ ਨਜ਼ਰ ਨਾਲ ਪਿੰਡ ਵਾਸੀਆਂ ਨੂੰ ਵੇਖਿਆ। ਉਹ ਉਹਨਾਂ ਦੇ ਮਨ ਦੇ ਭਾਵ ਸਮਝ ਗਏ। ਉਹਨਾਂ ਨੇ ਪ੍ਰੇਮ ਨਾਲ ਕਿਹਾ, ਪੁੱਤਰ, ਅੱਗ ਨਾਲ ਘਰ ਸਾੜਨਾ ਆਸਾਨ ਹੈ, ਪਰ ਕਿਸੇ ਦੇ ਮਨ ਦੀ ਬੁਰਾਈ ਸਾੜਨਾ ਬਹੁਤ ਮੁਸ਼ਕਲ। ਜੇਕਰ ਘਰ ਸਾੜੋਗੇ ਤਾਂ ਸਾਨੂੰ ਸਿਰਫ ਰਾਖ ਮਿਲੇਗੀ, ਪਰ ਜੇਕਰ ਬੁਰਾਈ ਬੁਝਾਵੋਗੇ ਤਾਂ ਪ੍ਰਕਾਸ਼ ਮਿਲੇਗਾ। ਮੈਨੂੰ ਉਸ ਇਸਤਰੀ ਨਾਲ ਮਿਲਣ ਦਿਓ, ਮੈਂ ਵੇਖਦਾ ਹਾਂ ਕਿ ਕੀ ਕੀਤਾ ਜਾ ਸਕਦਾ ਹੈ। ਭਗਤ ਕਬੀਰ ਜੀ ਨੇ ਆਪਣਾ ਭੀਖ ਵਾਲਾ ਪਾਤਰ ਉਠਾਇਆ ਅਤੇ ਉਸ ਇਸਤਰੀ ਦੇ ਘਰ ਵੱਲ ਤੁਰ ਪਏ। ਪਿੰਡ ਦੇ ਲੋਕ ਪਿੱਛੇ-ਪਿੱਛੇ ਵੇਖਣ ਲੱਗੇ ਕਿ ਹੁਣ ਇਹ ਸੰਤ ਕੀ ਕਰਨਗੇ। ਉਸ ਇਸਤਰੀ ਦਾ ਘਰ ਪਿੰਡ ਦੇ ਕੋਨੇ ਤੇ ਸੀ, ਜਿੱਥੇ ਆਮ ਤੌਰ ਤੇ ਲੋਕ ਜਾਣ ਤੋਂ ਹਿਚਕਦੇ ਸਨ, ਪਰ ਸੰਤ ਕਬੀਰ ਜੀ ਨਿਡਰ ਹੋ ਕੇ ਉੱਥੇ ਪਹੁੰਚੇ। ਘਰ ਦੇ ਦਰਵਾਜ਼ੇ ਤੇ ਪਹੁੰਚ ਕੇ ਉਹਨਾਂ ਨੇ ਦਰਵਾਜ਼ਾ ਖਟਖਟਾਇਆ। ਅੰਦਰੋਂ ਇੱਕ ਮਿੱਠੀ ਆਵਾਜ਼ ਆਈ, ਕੌਣ ਹੈ? ਦਰਵਾਜ਼ਾ ਖੁੱਲਿਆ ਅਤੇ ਸਾਹਮਣੇ ਇੱਕ ਸੁੰਦਰ ਸਜੀ ਸਵਰੀ ਇਸਤਰੀ ਖੜੀ ਸੀ। ਉਸ ਨੇ ਭਗਤ ਕਬੀਰ ਜੀ ਨੂੰ ਵੇਖਿਆ। ਉਹਨਾਂ ਦੇ ਚਿਹਰੇ ਤੇ ਇੱਕ ਡੂੰਘਾ ਤੇਜ ਸੀ, ਅੱਖਾਂ 'ਚ ਬੇਅੰਤ ਸ਼ਾਂਤੀ ਅਤੇ ਦਇਆ ਸੀ। ਉਹ ਹੈਰਾਨ ਰਹਿ ਗਈ, ਇੱਕ ਸੰਤ ਮੇਰੇ ਦਰ ਤੇ? ਤੁਸੀਂ ਇੱਥੇ ਕਿਵੇਂ? ਤੁਸੀਂ ਕੀ ਚਾਹੁੰਦੇ ਹੋ? ਭਗਤ ਕਬੀਰ ਜੀ ਨੇ ਬੜੀ ਸਹਿਜਤਾ ਨਾਲ ਕਿਹਾ, ਤੁਸੀਂ ਕੀ ਦੇ ਸਕਦੇ ਹੋ? ਵੈਸ਼ਿਆ ਨੂੰ ਇਸ ਪ੍ਰਸ਼ਨ ਦੀ ਉਮੀਦ ਨਾ ਸੀ। ਉਸ ਨੇ ਹੈਰਾਨੀ ਨਾਲ ਪੁੱਛਿਆ, ਮੈਂ ਤਾਂ ਸਭ ਕੁਝ ਦੇ ਸਕਦੀ ਹਾਂ ਸੰਤ ਜੀ, ਤੁਸੀਂ ਕੀ ਲੈਣ ਆਏ ਹੋ? ਭਗਤ ਕਬੀਰ ਜੀ ਮੁਸਕਰਾਏ, ਮੈਂ ਤੇਰੀ ਦੇਹ ਨਹੀਂ, ਤੇਰਾ ਰੂਹਾਨੀ ਰੂਪ ਲੈਣ ਆਇਆ ਹਾਂ। ਇਸਤਰੀ ਨੇ ਇਹ ਸੁਣਿਆ ਅਤੇ ਅਚੰਭੇ ਵਿੱਚ ਪੈ ਗਈ। ਉਸ ਨੇ ਅਜੇ ਤੱਕ ਸਿਰਫ ਉਹੀ ਜ਼ਿੰਦਗੀ ਵੇਖੀ ਸੀ ਜਿੱਥੇ ਲੋਕ ਉਸ ਦੀ ਦੇਹ ਚਾਹੁੰਦੇ ਸਨ, ਉਸ ਦੀ ਆਤਮਾ ਦੀ ਗੱਲ ਕਿਸੇ ਨੇ ਨਹੀਂ ਕੀਤੀ ਸੀ। ਬਾਬਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਸਾਫ਼-ਸਾਫ਼ ਦੱਸੋ। ਭਗਤ ਕਬੀਰ ਜੀ ਨੇ ਇੱਕ ਡੂੰਘਾ ਸਾਹ ਲਿਆ ਅਤੇ ਕਹਿਣ ਲੱਗੇ, ਬੇਟੀ, ਇਸ ਦੇਹ ਦੇ ਅੰਦਰ ਇੱਕ ਅਨਮੋਲ ਆਤਮਾ ਹੈ ਜੋ ਪਰਮਾਤਮਾ ਦਾ ਅੰਸ਼ ਹੈ, ਪਰ ਅਸੀਂ ਸਿਰਫ ਇਸ ਸਰੀਰ ਨੂੰ ਹੀ ਸਭ ਕੁਝ ਮੰਨ ਬੈਠੇ ਹਾਂ। ਜਿਸ ਦਿਨ ਤੂੰ ਆਪਣੇ ਅੰਦਰ ਦੇ ਉਸ ਰੂਹਾਨੀ ਰੂਪ ਨੂੰ ਦੇਖ ਪਾਵੇਂਗੀ, ਉਸ ਦਿਨ ਤੈਨੂੰ ਇਸ ਬਾਹਰੀ ਦੇਹ ਦੇ ਮੋਹ ਨੂੰ ਛੱਡਣ ਵਿੱਚ ਦੇਰ ਨਹੀਂ ਲੱਗੇਗੀ। ਕੀ ਤੂੰ ਮੈਨੂੰ ਆਪਣੇ ਅੰਦਰ ਲੁਕੇ ਹੋਏ ਉਸ ਰੂਹਾਨੀ ਰੂਪ ਦੀ ਭਿੱਖਿਆ ਦੇ ਸਕਦੀ ਹੈ? ਇਸਤਰੀ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਪਹਿਲੀ ਵਾਰ ਕਿਸੇ ਨੇ ਉਸ ਦੀ ਆਤਮਾ ਨੂੰ ਵੇਖਿਆ ਸੀ। ਪਹਿਲੀ ਵਾਰ ਕਿਸੇ ਨੇ ਉਸ ਦੇ ਅੰਦਰ ਦੀ ਰੌਸ਼ਨੀ ਨੂੰ ਪਛਾਣਿਆ ਸੀ। ਉਹ ਰੋ ਪਈ ਅਤੇ ਸੰਤ ਕਬੀਰ ਜੀ ਦੇ ਚਰਨਾਂ 'ਚ ਡਿੱਗ ਪਈ। ਸੰਤ ਜੀ, ਤੁਸੀਂ ਮੇਰੀਆਂ ਅੱਖਾਂ ਖੋਲ੍ਹ ਦਿੱਤੀਆਂ। ਲੋਕ ਮੇਰਾ ਤਿਰਸਕਾਰ ਕਰਦੇ ਰਹੇ, ਨਕਾਰਦੇ ਰਹੇ, ਪਰ ਕਿਸੇ ਨੇ ਮੈਨੂੰ ਇਹ ਨਹੀਂ ਦੱਸਿਆ ਕਿ ਮੈਂ ਆਪਣੇ ਅੰਦਰ ਵੀ ਇੱਕ ਨਵਾਂ ਸੰਸਾਰ ਦੇਖ ਸਕਦੀ ਹਾਂ। ਅੱਜ ਤੋਂ ਮੈਂ ਇਹ ਮਾਰਗ ਛੱਡ ਦਿਆਂਗੀ। ਮੈਨੂੰ ਦੱਸੋ, ਮੈਨੂੰ ਕੀ ਕਰਨਾ ਚਾਹੀਦਾ ਹੈ? ਸੰਤ ਕਬੀਰ ਜੀ ਨੇ ਪ੍ਰੇਮ ਨਾਲ ਕਿਹਾ, ਬੇਟੀ, ਪਿੰਡ ਛੱਡਣ ਨਾਲ ਕੁਝ ਨਹੀਂ ਹੋਵੇਗਾ, ਪਰ ਜੇਕਰ ਤੂੰ ਆਪਣੀਆਂ ਮਾੜੀਆਂ ਆਦਤਾਂ ਛੱਡ ਦੇਵੇਂ ਤਾਂ ਨਾ ਸਿਰਫ ਇਹ ਪਿੰਡ ਬਲਕਿ ਪੂਰਾ ਸੰਸਾਰ ਤੇਰੇ ਲਈ ਪਵਿੱਤਰ ਹੋ ਜਾਵੇਗਾ। ਪਰਿਵਰਤਨ ਬਾਹਰੀ ਨਹੀਂ, ਅੰਦਰੋਂ ਹੋਣਾ ਚਾਹੀਦਾ ਹੈ। ਜੇਕਰ ਤੂੰ ਆਪਣੇ ਅੰਦਰ ਦਾ ਪ੍ਰਕਾਸ਼ ਵੇਖ ਲਵੇਂ ਤਾਂ ਇਸ ਸੰਸਾਰ ਵਿੱਚ ਤੇਰੇ ਲਈ ਕੁਝ ਵੀ ਅੰਧਕਾਰਮਈ ਨਹੀਂ ਰਹੇਗਾ। ਇਸਤਰੀ ਨੇ ਠੀਕ ਇਹੀ ਕੀਤਾ। ਉਸ ਨੇ ਵੈਸ਼ਿਆਵਿਰਤੀ ਛੱਡ ਦਿੱਤੀ ਅਤੇ ਇੱਕ ਨਵਾਂ ਜੀਵਨ ਸ਼ੁਰੂ ਕੀਤਾ। ਹੌਲੀ-ਹੌਲੀ ਪਿੰਡ ਦੇ ਲੋਕਾਂ ਨੂੰ ਪਤਾ ਚੱਲਿਆ ਕਿ ਹੁਣ ਉਹ ਇਸਤਰੀ ਕੋਈ ਮਾੜਾ ਕੰਮ ਨਹੀਂ ਕਰਦੀ, ਬਲਕਿ ਹੁਣ ਲੋੜਵੰਦਾਂ ਦੀ ਸੇਵਾ ਕਰਦੀ ਹੈ। ਪਿੰਡ ਵਾਲੇ ਇਹ ਵੇਖ ਕੇ ਹੈਰਾਨ ਰਹਿ ਗਏ ਕਿ ਜਿਸ ਨੂੰ ਉਹ ਸਾੜਨ ਦੀ ਸੋਚ ਰਹੇ ਸਨ, ਉਸ ਨੂੰ ਸੰਤ ਕਬੀਰ ਜੀ ਨੇ ਪ੍ਰੇਮ ਅਤੇ ਗਿਆਨ ਨਾਲ ਬਦਲ ਦਿੱਤਾ ਹੈ। ਦੋਸਤੋ, ਇਸ ਕਹਾਣੀ ਤੋਂ ਸਾਨੂੰ ਇਹ ਸਿੱਖਣ ਨੂੰ ਮਿਲਦਾ ਹੈ ਕਿ ਬੁਰਾਈ ਨੂੰ ਖਤਮ ਕਰਨ ਲਈ ਸਜ਼ਾ ਦੀ ਨਹੀਂ, ਪ੍ਰੇਮ ਦੀ ਲੋੜ ਹੁੰਦੀ ਹੈ।
ਜੇਕਰ ਸੰਤ ਕਬੀਰ ਜੀ ਵੀ ਪਿੰਡ ਵਾਲਿਆਂ ਵਾਂਗ ਕ੍ਰੋਧ ਨਾਲ ਭਰੇ ਹੁੰਦੇ ਤਾਂ ਉਹ ਵੀ ਉਸ ਇਸਤਰੀ ਨੂੰ ਡਾਂਟਦੇ, ਉਸ ਦਾ ਅਪਮਾਨ ਕਰਦੇ, ਤਾਂ ਸ਼ਾਇਦ ਉਹ ਹੋਰ ਵੀ ਕਠੋਰ ਹੋ ਜਾਂਦੀ। ਪਰ ਉਹਨਾਂ ਨੇ ਪ੍ਰੇਮ ਨਾਲ ਉਸ ਦਾ ਦਿਲ ਜਿੱਤ ਲਿਆ। ਪਰਿਵਰਤਨ ਅੰਦਰੋਂ ਆਉਂਦਾ ਹੈ, ਬਾਹਰੋਂ ਨਹੀਂ। ਪਿੰਡ ਬਦਲਣ ਨਾਲ ਕੁਝ ਨਹੀਂ ਹੁੰਦਾ, ਪਰ ਆਦਤਾਂ ਬਦਲਣ ਨਾਲ ਬਹੁਤ ਕੁਝ ਹੋ ਸਕਦਾ ਹੈ। ਜੇਕਰ ਕੋਈ ਵਿਅਕਤੀ ਆਪਣੇ ਅੰਦਰ ਦੀਆਂ ਬੁਰਾਈਆਂ ਨੂੰ ਪਛਾਣ ਕੇ ਉਹਨਾਂ ਨੂੰ ਛੱਡਣ ਦਾ ਨਿਸ਼ਚੈ ਕਰ ਲਵੇ, ਤਾਂ ਉਹ ਕਿਤੇ ਵੀ ਰਹਿ ਕੇ ਪਵਿੱਤਰ ਜੀਵਨ ਜੀ ਸਕਦਾ ਹੈ। ਕਿਸੇ ਵੀ ਵਿਅਕਤੀ ਨੂੰ ਕੇਵਲ ਉਸ ਦੀ ਬੁਰਾਈ ਰਾਹੀਂ ਨਹੀਂ ਦੇਖਣਾ ਚਾਹੀਦਾ। ਪਿੰਡ ਵਾਲੇ ਉਸ ਇਸਤਰੀ ਨੂੰ ਸਿਰਫ ਉਸ ਦੀ ਹਾਲਤ ਦੇ ਆਧਾਰ ਤੇ ਵੇਖ ਰਹੇ ਸਨ, ਪਰ ਭਗਤ ਕਬੀਰ ਜੀ ਨੇ ਉਸ ਦੀ ਆਤਮਾ ਨੂੰ ਦੇਖਿਆ। ਜਦੋਂ ਅਸੀਂ ਕਿਸੇ ਨੂੰ ਉਸ ਦੀ ਚੰਗਿਆਈ ਰਾਹੀਂ ਦੇਖਦੇ ਹਾਂ ਤਾਂ ਉਹ ਵੀ ਆਪਣੀ ਚੰਗਿਆਈ ਨੂੰ ਮੰਨਣ ਲੱਗਦਾ ਹੈ। ਅਸਲ ਸੰਤ ਉਹੀ ਹੈ ਜੋ ਹੋਰ ਲੋਕਾਂ ਦੀ ਜ਼ਿੰਦਗੀ 'ਚ ਰੋਸ਼ਨੀ ਨੂੰ ਲਿਆਵੇ। ਸੰਤ ਕਬੀਰ ਜੀ ਨੇ ਆਪਣੇ ਸ਼ਬਦਾਂ ਨਾਲ, ਆਪਣੇ ਪ੍ਰੇਮ ਨਾਲ ਉਸ ਔਰਤ ਦੇ ਜੀਵਨ ਨੂੰ ਬਦਲ ਦਿੱਤਾ। ਇਹੀ ਅਸਲ ਸਾਧਨਾ ਹੈ, ਆਪਣੇ ਆਪ ਰੋਸ਼ਨੀ ਵਿੱਚ ਰਹਿਣਾ ਅਤੇ ਹੋਰਨਾਂ ਨੂੰ ਵੀ ਰੋਸ਼ਨੀ ਦੇ ਵੱਲ ਲੈ ਕੇ ਜਾਣਾ। ਇਸ ਤਰ੍ਹਾਂ ਸੰਤ ਕਬੀਰ ਦੇ ਬਚਨਾਂ ਨੇ ਨਾ ਸਿਰਫ ਇੱਕ ਇਸਤਰੀ ਦੀ ਜ਼ਿੰਦਗੀ ਬਦਲ ਦਿੱਤੀ, ਬਲਕਿ ਪੂਰੇ ਪਿੰਡ ਨੂੰ ਇਹ ਸਿੱਖਿਆ ਦਿੱਤੀ ਕਿ ਬੁਰਾਈ ਨੂੰ ਪ੍ਰੇਮ ਅਤੇ ਗਿਆਨ ਨਾਲ ਹਰਾਇਆ ਜਾ ਸਕਦਾ ਹੈ, ਨਾ ਕਿ ਹਿੰਸਾ ਅਤੇ ਨਫ਼ਰਤ ਨਾਲ। ਸੋ ਦੋਸਤੋ, ਮੈਂ ਉਮੀਦ ਕਰਦਾ ਹਾਂ ਅੱਜ ਦੀ ਇਹ ਵੀਡੀਓ ਤੁਹਾਨੂੰ ਬਹੁਤ ਪਸੰਦ ਆਈ ਹੋਵੇਗੀ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ruhani safar channel ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।